ਚੰਗਾ ਭਲਾ ਇਨਸਾਨ ਦੇਖਣ ਨੂੰ, ਪਰ ਇਹ ਬੱਚਾ ਮੰਦਬੁੱਧੀ ਆ, 25-26 ਸਾਲ ਦੀ ਉਮਰ ਆ। ਕੀ ਛੱਤ ਕਿੱਦਾਂ ਡਿੱਗੀ ਤੁਹਾਡੇ ਘਰ ਦੀ?
ਆਪੇ ਡਿੱਗੀ ਛੱਤ।
ਕਿਉਂਕਿ ਧੁੱਪ ਬਹੁਤ ਜ਼ਿਆਦੀ ਹੈ, ਤੁਸੀਂ ਚੱਪਲਾਂ ਕਿਉਂ ਨਹੀਂ ਪਾਈਆਂ?
ਮੈਂ ਨਹੀਂ ਪਾਉਂਦਾ।
ਚੱਪਲਾਂ ਪਾਉਂਦੇ ਨਹੀਂ?
ਨਹੀਂ ਪਾਉਂਦੇ।
ਇਹ ਦਵਾਈ ਦਵਾਈ ਚੱਲਦੀ ਹੈ ਕਿਤੇ?
ਹਾਂਜੀ, ਦਵਾਈ ਲੁਧਿਆਣੇ ਚੱਲਣ ਦੀ, ਗੁਰਪ੍ਰੀਤ ਮਨੁੱਖਤਾ ਸੇਵਾ ਵਾਲੇ ਕੋਲ।
ਜਾਣਦੇ ਹੋ ਤੁਸੀਂ ਮਨੁੱਖਤਾ ਸੇਵਾ ਵਾਲੇ ਨੂੰ?
ਆਹ।
ਕੀ ਨਾਮ ਹੈ ਉਹਨਾਂ ਦਾ?
ਗੁਰਪ੍ਰੀਤ ਸਿੰਘ।
ਦੇਖ ਲਓ ਬਈ, ਚੰਗੀ ਤਰ੍ਹਾਂ ਬੋਲਿਆ ਨਹੀਂ ਜਾਂਦਾ, ਪਰ ਉਸ ਇਨਸਾਨ ਦੇ ਚਿਹਰੇ ਨੂੰ ਪਛਾਣਦਾ ਜਿਹੜਾ ਇਸ ਬੰਦੇ ਦਾ ਇਲਾਜ ਕਰਦਾ, ਉਹਦਾ ਨਾਂ ਆ ਗੁਰਪ੍ਰੀਤ ਸਿੰਘ। ਕੋਈ ਇੱਥੇ ਸਾਰ ਲੈਣ ਨਹੀਂ ਪਹੁੰਚਾ ਤੁਹਾਡੇ?
ਕੋਈ ਨਹੀਂ ਸਾਡੀ ਸਾਰ ਲੈਣ ਪਹੁੰਚਿਆ, ਕੋਈ ਵੀ ਨਹੀਂ ਸਾਡੇ ਅੱਜ।
ਕਿਉਂਕਿ ਬਹੁਤ ਸਾਰੇ ਕਲਾਕਾਰ ਜਾਂ ਸਮਾਜ ਸੇਵੀ NGO ਹੈਗੀਆਂ ਜਿਹੜੀਆਂ।
ਕੋਈ ਨਹੀਂ ਸਾਡੇ ਤੱਕ ਇੱਥੇ ਤੱਕ ਪਹੁੰਚਿਆ।
ਕੰਮ ਕਰ ਕਰ ਦਿਹਾੜੀ ਦਾ ਭਾਈ ਇੱਥੇ ਕਰਨਾ। 5-6 ਕਨਾਲ ਥਾਂ ਵਾ ਸਾਰਾ, ਉਹਦੇ ਚੋਂ ਮੈਂ ਪੱਠੇ ਵੀ 2-3 ਕਨਾਲ ਬੀਜੇ, 2-3 ਕਨਾਲ ਝੋਨਾ ਲਾਇਆ।
ਇੱਕ ਤਾਂ ਕਮਰੇ ਦੀ ਛੱਤ ਡਿੱਗ ਗਈ ਆ, ਦੂਸਰੇ ਕਮਰਾ ਵੀ ਦੇ ਹਾਲਾਤ ਵੀ ਬਹੁਤ ਜ਼ਿਆਦਾ ਖਰਾਬ ਨੇ, ਇੱਟਾਂ ਵਿੱਚੋਂ ਨਿਕਲ ਰਹੀਆਂ ਨੇ। 90 ਸਾਲ ਦੀ ਉਮਰ ਹੋਣੀ ਤਕਰੀਬਨ। ਬਾਬਾ ਜੀ, 90 ਸਾਲ ਹੀ ਉਮਰ ਤੁਹਾਡੀ?
ਨਹੀਂ ਨਹੀਂ।
ਕਿੰਨੀ ਆ ਜੀ?
100 ਸਾਲ ਹੋਏਗੀ।
100 ਸਾਲ ਉਮਰ ਜੀ। ਤੁਸੀਂ ਦੇਖ ਰਹੇ ਹੋ TV NRI ਤੇ ਮੈਂ ਹਾਂ ਪਰਮਜੀਤ ਸਿੰਘ ਪੰਮਾ। ਹੜ੍ਹਾਂ ਤੋਂ ਬਾਅਦ ਚ ਲੋਕਾਂ ਦੇ ਕੀ ਹਾਲਾਤ ਨੇ, ਉਹੀ ਜਾਣਨ ਲਈ ਅਸੀਂ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਏਰੀਏ ਦੇ ਵਿੱਚ ਪਹੁੰਚੇ ਹਾਂ ਤੇ ਅੱਜ ਇੱਥੇ ਇੱਕ ਸਾਨੂੰ ਪਰਿਵਾਰ ਮਿਲਿਆ ਤੇ ਬੇਹੱਦ ਹੀ ਦੁਖਦਾਈ ਘਟਨਾ। ਨਾ ਤੇ ਇੱਥੇ ਕੋਈ ਰਾਸਤ ਲੈ ਕੇ ਪਹੁੰਚਾ ਤੇ ਨਾ ਹੀ ਕੋਈ ਸਮਾਜ ਸੇਵੀ ਜਾਂ ਸਿੱਖ ਸੰਸਥਾਵਾਂ ਜਾਂ ਕੋਈ ਮਦਦ ਕਰਨ ਲਈ ਇਹਨਾਂ ਦੇ ਕੋਲ ਪਹੁੰਚਾ। ਪਰਿਵਾਰ ਦਾ ਬਹੁਤ ਬੁਰਾ ਹਾਲ ਆ ਤੇ ਇਹਨਾਂ ਦਾ ਜਿਹੜਾ ਘਰ ਆ ਹੜ੍ਹ ਦੀ ਮਾਰ ਦੇ ਹੇਠਾਂ ਆ ਕੇ ਡਿੱਗ ਗਿਆ, ਛੱਤ ਡਿੱਗ ਗਈ ਆ। ਤੇ ਇੱਕ ਹੋਰ ਬਹੁਤ ਮਾੜੀ ਗੱਲ ਇਹ ਆ ਕਿ ਪਰਿਵਾਰ ਦੇ ਵਿੱਚ ਇੱਕੋ ਜੀ ਆ ਜਿਹੜਾ ਕਮਾਉਣ ਵਾਲਾ, ਤੇ ਉਹ ਵੀ ਕਦੇ ਕੰਮ ਤੇ ਜਾਂਦਾ, ਕਦੇ ਨਹੀਂ ਜਾਂਦਾ। ਤੇ ਪਰਿਵਾਰ ਦਾ ਨੌਜਵਾਨ ਪੁੱਤ ਜਿਸ ਨੂੰ ਕਹਿ ਦਈਦਾ ਆਪਾਂ ਮੰਦਬੁੱਧੀ, ਨਾ ਤਾਂ ਚੰਗੇ ਤਰੀਕੇ ਨਾਲ ਬੋਲ ਸਕਦਾ ਤੇ ਨਾ ਕਿਸੇ ਨਾਲ ਗੱਲਬਾਤ ਕਰ ਸਕਦਾ। ਇਹ ਹਾਲਾਤ ਅਸੀਂ ਤੁਹਾਨੂੰ ਘਰ ਦੇ ਦਿਖਾ ਰਹੇ ਹਾਂ ਜਿਸ ਘਰ ਦੀ ਛੱਤ ਡਿੱਗੀ, ਤੇ ਪਰਿਵਾਰ ਦੇ ਮੈਂਬਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਭੈਣ ਜੀ, ਇਹ ਛੱਤ ਤੁਹਾਡੀ ਕਿੱਦਾਂ ਡਿੱਗੀ?
ਪਹਿਲਾਂ ਤਾਂ ਬਾਰਿਸ਼ਾਂ ਬੜੀਆਂ ਹੋਣ ਡੀਆਂ, ਮੁੜ ਕੇ ਪਾਣੀ ਆ ਗਿਆ। ਪਾਣੀ ਦੇ ਨਾਲ ਪਾਪਾ ਜੀ ਅੰਦਰ ਸੁੱਤੇ ਸੀ, ਉਹਨੂੰ ਛੇ ਛੇ ਕੱਢਿਆ ਤੇ ਛੱਤ ਇੱਕ ਪਹਿਲਾਂ ਇੱਕ ਪੱਖਾ ਡਿੱਗਾ, ਦਵਾ ਦਵਾ ਕੱਢਿਆ, ਮੁੜ ਕੇ ਸਾਰੀ ਡਿੱਗ ਪਈ। ਤੇ ਪਾਣੀ ਦੇ ਨਾਲ ਪਹਿਲਾਂ ਤਾਂ ਇਹ ਵੀ ਬਹੁਤ ਬਾਰਿਸ਼ਾਂ ਦੀਆਂ, ਬਾਰਿਸ਼ਾਂ ਦੇ ਨਾਲ ਵੀ ਚਲੋ ਬਾਅਦ।
ਜਦੋਂ ਹੜ੍ਹ ਆਏ ਉਹਨਾਂ ਦਿਨਾਂ ਦੀ ਉਦੋਂ ਡਿੱਗੀ ਛੱਤ?
ਉਦੋਂ ਡਿੱਗੀ ਜੋ
ਕੋਈ ਇੱਥੇ ਸਾਰ ਲੈਣ ਨਹੀਂ ਪਹੁੰਚਾ ਤੁਹਾਡੇ?
ਕੋਈ ਨਹੀਂ ਸਾਡੀ ਸਾਰ ਲੈਣ ਪਹੁੰਚਿਆ, ਕੋਈ ਵੀ ਨਹੀਂ ਸਾਡੇ ਹੱਥ ਆਇਆ ਅੱਜ ਤੱਕ।
ਕਿਉਂਕਿ ਬਹੁਤ ਸਾਰੇ ਕਲਾਕਾਰ ਜਾਂ ਸਮਾਜ ਸੇਵੀ NGO ਹੈਗੀਆਂ ਜਿਹੜੀਆਂ ਵੀ ਪਿੰਡਾਂ ਦੇ ਪਿੰਡਾਂ ਦੇ ਵਿੱਚ ਜਾ ਕੇ ਘਰਾਂ ਦੇ ਲੈਣ।
ਕੋਈ ਨਹੀਂ ਸਾਡੇ ਤੱਕ ਇੱਥੇ ਤੱਕ ਪਹੁੰਚਿਆ ਕੋਈ ਵੀ, ਜਿਹੜਾ ਵੀ ਸਾਡੇ ਤੱਕ ਮਾੜਾ ਕੋਈ ਹਾਲ ਚਾਲ ਵੀ ਪੁੱਛਣ ਤੱਕ ਨਹੀਂ ਆਇਆ ਵੀ ਕੀ ਹਾਲ ਹੈ ਤੁਹਾਡਾ ਇੱਥੇ, ਕੋਈ ਨਹੀਂ ਸਾਡੇ।
ਪਿੰਡ ਦੇ ਵਿੱਚੋਂ ਤੁਹਾਡੀ ਕਿਸੇ ਨੇ ਹੈਲਪ ਨਹੀਂ ਕੀਤੀ? ਕਿਉਂਕਿ ਤੁਹਾਡੇ ਪਿੰਡ ਦੀ ਕਿੰਨੀ ਕੁ ਵੋਟ ਹੈ, ਕਿੰਨੀ ਕੁ ਆਬਾਦੀ ਹੈ?
ਆਬਾਦੀ ਤੇ ਮੇਰੇ ਹਿਸਾਬ ਨਾਲ ਹੋਣੀ ਆ ਸਾਰੇ ਹੀ ਪੰਜ ਕੁ ਹੋਣੇ ਆ, ਪੰਜ ਕੇ।
ਕਿਸੇ ਨੇ ਕੋਈ ਪਿੰਡ ਚੋਂ ਸਾਰ ਨਹੀਂ ਲਈ?
ਕਿਸੇ ਨੇ ਸਾਰ ਨਹੀਂ ਲਈ ਸਾਡੇ ਪਿੰਡ 'ਚ ਸਾਡੀ।
ਠੀਕ। ਹਾਂਜੀ ਭਾਈ ਸਾਹਿਬ, ਤੁਸੀਂ ਕੀ ਕੰਮ ਕਾਰ ਕਰਦੇ ਹੋ?
ਕੰਮ ਕਾਰ ਕਰ ਦਿਹਾੜੀ ਦਾ ਭਾਈ ਇੱਥੇ ਕਰਨਾ, ਮਜ਼ਦੂਰੀ ਹੈ, ਜਿੱਥੇ ਮਿਲ ਗਈ ਉੱਥੇ ਕਰ ਲਈ, ਆਪਣਾ ਟਾਈਮ ਇਤਨਾ ਹੀ ਸਾਰਨਾ। ਪੈਲੀ ਵੀ ਥੋੜ੍ਹੀ ਹੈ, ਪੈਲੀ ਇੰਨੀ ਪੈਲੀ ਨਾਲ ਬਣਦਾ ਕੱਖ ਨਹੀਂ ਜੇ ਮਜ਼ਦੂਰੀ ਨਾ ਕਰੀਏ ਤੇ। ਅੱਗੇ ਤੋਂ ਬੱਚਾ ਵੀ ਵੇਖ ਹੀ ਲਿਆ ਵੀ ਕਿਸ ਤਰ੍ਹਾਂ ਦਾ ਵਾ, ਤੇ ਸਾਰਾ ਕੰਮ ਮੇਰੇ ਸਿਰ 'ਤੇ ਹੈ ਤੇ ਆਪਣਾ ਰੋਟੀ ਪਾਣੀ ਦੇ।
ਕਿੰਨੇ ਕਿੱਲੇ ਜ਼ਮੀਨ?
ਕਿ 5-6 ਕਨਾਲ ਥਾਂ ਵਾ ਸਾਰਾ, ਉਹਦੇ ਚੋਂ ਮੈਂ ਪੱਠੇ ਵੀ 2-3 ਕਨਾਲ ਬੀਜੇ, 2-3 ਕਨਾਲ ਝੋਨਾ ਲਾਇਆ ਤੇ ਉਹ ਵੀ ਸਾਰਾ ਬਰਬਾਦ ਹੋ ਗਿਆ।
ਉਹ ਹੜ੍ਹ ਦੇ ਪਾਣੀ ਦੇ ਨਾਲ?
ਹਾਂਜੀ ਹਾਂਜੀ ਹਾਂਜੀ, ਉਹ ਤੇ ਬਿਲਕੁਲ ਬਸ ਹੋ ਗਿਆ। ਉਹਦੀ ਆਸ ਸੀ ਮੈਨੂੰ ਵੀ ਚਲੋ ਚਲੋ ਉਹ ਤੇ ਚਲੋ ਹੁਣ ਦੁਨੀਆ ਨਾਲ ਸਭ ਹੋ ਗਿਆ।
ਬੇਬੇ ਕਿਵੇਂ ਹੋ, ਚੜ੍ਹਦੀ ਕਲਾ 'ਚ?
ਸਾਨੂੰ ਮਹਾਰਾਜ ਨੂੰ ਕੋਠਾ ਹੀ ਪਾ ਕੇ ਦੋ ਮੇਰੇ ਪੁੱਤ, ਹੋਰ ਜੋ ਵੱਡੇ ਕਰਨਾ ਠੀਕ ਹੈ।
ਬੇਬੇ, ਕਿੰਨੀ ਉਮਰ ਹੋ ਗਈ ਤੁਹਾਡੀ?
80-90 ਸਾਲ ਹੋ ਗਈ ਨਹੀਂ ਪੁੱਤ।
80-90 ਸਾਲ।
ਆਹੋ।
ਇਹ ਕਿੱਦਾਂ ਡਿੱਗੀ ਇਹਦੀ ਛੱਤ ਤੁਹਾਡੇ ਕਮਰੇ ਦੀ?
ਛੱਤ ਪਹਿਲਾਂ ਤੇ ਮੀਂਹ ਬੜਾ ਵੱਧਦਾ ਸੀ, ਇੱਕ ਪੱਖਾ ਡਿੱਗਾ ਵਾ, ਮਗਰੋਂ ਪਾਣੀ ਆਉਣ ਡਿਆ ਸੀ, ਪਾਣੀ ਅੰਦਰ ਪੈ ਗਿਆ, ਫਿਰ ਸਾਰੇ ਦਿੱਤੇ ਗੱਡ ਟੁੱਟ ਗਏ ਕੰਡਿਆਂ ਤੋਂ।
ਨੁਕਸਾਨ ਤੇ ਨਹੀਂ ਹੋਇਆ ਕਿਸੇ ਜੀ ਦਾ?
ਹਾਂ, ਛੇ ਛੇ ਵੀ ਮਗਰੋਂ ਮੰਜੇ ਮੁੰਜੇ ਕੁਰਸੀਆਂ ਦੋ ਤਿੰਨ ਭੱਜ ਭੁੱਜ ਗਈਆਂ, ਪੱਖੇ ਪਾਏ ਵਿੱਚ ਪੁੱਜ ਗਏ ਤੇ ਹੋਰ ਅਸੀਂ ਆਪ ਛਿੰਨਾ ਬਾਹਰ ਨਿਕਲ ਗਿਆ ਤੇ।
ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਹੜ੍ਹ ਆਏ ਸੀ, ਲਗਾਤਾਰ ਮੀਂਹ ਪਿਆ?
ਹਾਂ, ਰਾਤ ਮੀਂਹ ਬਹੁਤ ਜ਼ਿਆਦਾ ਪਿਆ, ਇੱਕ ਵਾਰੀ ਪਾਣੀ ਆ ਗਿਆ ਸੀ ਤੇ ਡਰਦੇ ਪਾਣੀ ਤੋਂ ਬਾਹਰ ਨਹੀਂ ਸੀ ਨਿਕਲਦੇ, ਸੱਪ ਸੁੱਪ ਫਿਰਦੇ। ਤੇ ਉਹ ਜਦੋਂ ਪਾਣੀ ਬਹੁਤਾ ਆ ਗਿਆ, ਨਾਲ ਹੀ ਕੋਠੇ ਦੇ ਉੱਤੇ, ਫਿਰ ਅਸੀਂ ਉਹ ਚੌਂਕੀ 'ਚ ਬਹਿ ਗਏ ਰਾਤ।
ਤੇ ਉੱਤੇ ਦੂਜਾ ਤੰਬੂ ਪਾ ਕੇ ਤੇ ਉੱਥੇ ਸਾਰੇ ਜਣੇ ਬਹਿ ਗਏ, ਸਾਰਾ ਪਰਿਵਾਰ ਆਪਣਾ। ਤੇ ਦਿਨ ਚੜ੍ਹਿਆ ਤੇ ਫਿਰ ਅੰਦਰ ਹੀ ਪਾਣੀ ਪੈਣ ਲੱਗ ਪਿਆ ਸੀ।
ਬੇਬੇ, ਜਿਹੜਾ NGO ਆ ਜਾਂ ਕਲਾਕਾਰ ਆ, ਲੋਕਾਂ ਦੇ ਘਰਾਂ ਘਰਾਂ ਦੇ ਵਿੱਚ ਜਾ ਕੇ ਜਿਹੜੀ ਚੀਜ਼ ਦੀ ਜ਼ਰੂਰਤ ਆ ਉਹ ਦਿੰਦੇ ਆ, ਤੁਹਾਨੂੰ ਕੀ ਆਸ ਆ ਹੁਣ?
ਕੋਈ ਨਹੀਂ ਪਤਾ ਸਾਡੇ ਘਰ ਆਇਆ, ਨਾ ਕਿਸੇ ਨੇ ਸਾਨੂੰ, ਨਾ ਸਾਡੇ ਕਿਸੇ ਭੈਣ ਭਰਾ ਨੇ ਆਣ ਕੇ ਸਾਨੂੰ ਆਖਿਆ। ਚਲੋ ਇਹਨਾਂ ਦੇ ਕੋਠੇ ਡਿੱਗੇ ਆ, ਸਾਡੇ ਹੀ ਡਿੱਗੇ ਸਾਰੇ ਪਿੰਡ 'ਚ, ਹੋਰ ਕਿਸੇ ਦੇ ਨਹੀਂ ਡਿੱਗੇ ਹੈਗੇ। ਤੇ ਨਾ ਕੋਈ ਭੈਣ ਭਰਾ ਆਖਿਆ ਆਇਆ ਤੇ ਨਾ ਸਾਨੂੰ ਕਿਸੇ ਨੇ ਸਹਾਰਾ ਦਿੱਤਾ ਹੀ।
ਨਹੀਂ, ਜੇਕਰ ਕੋਈ ਆਉਣਾ ਚਾਹੁੰਦਾ ਹੋਵੇ, ਕੀ ਕੀ ਤੋਂ ਤੁਸੀਂ ਕੀ ਚਾਹੁੰਦੇ ਆ?
ਪਤਾ ਹੀ ਤਾਂ ਸਾਡੀ ਛੱਤ ਕੋਠਿਆਂ ਤੇ ਪੈ ਜੇ, ਸਿਰ ਸਾਡਾ ਕੱਢਿਆ ਜੇ, ਸਿਆਲ ਦੀ ਬਾਹਰ ਆਉਂਦੀ ਜਾਂਦੀ, ਮਾੜਿਆਂ ਕੋਲ ਕਿੱਥੇ ਬਾਹਰ ਬੈਠਾ ਜਾਂਦਾ ਵਾ।
ਅੱਗੇ ਸਰਦੀਆਂ ਆਉਣ ਵਾਲੀਆਂ।
ਹਾਂਜੀ, ਸਰਦੀ ਆਉਣ ਵਾਲੀ ਆ। ਤੇ ਉਹ ਸਾਨੂੰ ਇਹੋ ਹੀ ਆ, ਬਸ ਅਸੀਂ ਸਿਰ ਲੁਕਾਵਾ ਸਾਡਾ ਕਰੋ। ਹਾਂ, ਤੁਹਾਡੀ ਮਿਹਰਬਾਨੀ ਇੰਨੀ।
ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਆਹ ਇੱਕ ਤਸਵੀਰ ਜ਼ਰੂਰ ਦਿਖਾ ਦਿੱਤੀ ਜਾਵੇ ਕਿ ਆਹ ਵੀਰ ਆ, ਦੇਖੋ ਹੱਟਾ ਕੱਟਾ ਨੌਜਵਾਨ, ਦੇਖਣ ਵਾਲੇ ਨੇ ਤਾਂ ਇਹ ਕਹਿਣਾ ਕਿ ਇਹ ਨੌਜਵਾਨ ਚੰਗਾ ਭਲਾ ਤੰਦਰੁਸਤ ਹੋਊਗਾ, ਪਰ ਇੱਕ ਰੱਬ ਨੇ ਬਹੁਤ ਵੱਡੀ ਇਹਦੇ 'ਚ ਘਾਟ ਛੱਡੀ, ਜਿਸ ਚੰਗਾ ਭਲਾ ਇਨਸਾਨ ਦੇਖਣ ਨੂੰ, ਪਰ ਇਹ ਬੱਚਾ ਮੰਦਬੁੱਧੀ ਆ। 25-26 ਸਾਲ ਦੀ ਉਮਰ ਆ। ਪਰਿਵਾਰ ਦੇ ਵਿੱਚ ਸਿਰਫ 4-5 ਕਨਾਲ ਉਹਨਾਂ ਦੀ ਜ਼ਮੀਨ ਸੀ, ਕੋਈ ਕਮਾਉਣ ਵਾਲਾ ਨਹੀਂ, ਔਰ ਦੂਜਾ ਮੁੰਡਾ ਵੀ ਮੰਦਬੁੱਧੀ, ਔਰ ਛੱਤ ਵੀ ਇਹਨਾਂ ਦੀ ਡਿੱਗੀ ਆ। ਬਈ ਨਾਮ ਕੀ ਹੈ ਤੁਹਾਡਾ? ਨਾਮ ਦੱਸੋਗੇ?
ਪਰਮਦੀਪ।
ਅੱਛਾ ਜੀ, ਕੀ ਛੱਤ ਕਿੱਦਾਂ ਡਿੱਗੀ ਤੁਹਾਡੇ ਘਰ ਦੀ?
ਆਪੇ ਡਿੱਗੀ ਛੱਤ।
ਆਪੇ ਡਿੱਗੀ?
ਆਪੇ ਡਿੱਗੀ।
ਜਦੋਂ ਪਾਣੀ ਆਇਆ?
ਅੱਜ ਪਾਣੀ ਆਇਆ।
ਕਿਉਂਕਿ ਧੁੱਪ ਬਹੁਤ ਜ਼ਿਆਦੀ ਹੈ, ਤੁਸੀਂ ਚੱਪਲਾਂ ਕਿਉਂ ਨਹੀਂ ਪਾਈਆਂ?
ਮੈਂ ਨਹੀਂ ਪਾਉਂਦਾ।
ਚੱਪਲਾਂ ਪਾਉਂਦੇ ਨਹੀਂ?
ਨਹੀਂ ਪਾਉਂਦੇ।
ਇਹ ਦਵਾਈ ਦਵਾਈ ਚੱਲਦੀ ਹੈ ਕਿਤੇ?
ਹਾਂਜੀ, ਦਵਾਈ ਲੁਧਿਆਣੇ ਚੱਲਣ ਡਈ, ਗੁਰਪ੍ਰੀਤ ਮਨੁੱਖਤਾ ਸੇਵਾ ਵਾਲੇ ਕੋਲ।
ਅੱਛਾ।
ਅਜੇ ਕੱਲ੍ਹ ਲੈ ਕੇ ਆਈ ਹਾਂ।
ਜਾਣਦੇ ਹੋ ਤੁਸੀਂ ਮਨੁੱਖਤਾ ਸੇਵਾ ਵਾਲੇ ਨੂੰ?
ਹਾਂ।
ਕੀ ਨਾਮ ਹੈ ਉਹਨਾਂ ਦਾ?
ਗੁਰਪ੍ਰੀਤ ਸਿੰਘ।
ਦੇਖ ਲਓ ਬਈ, ਚੰਗੀ ਤਰ੍ਹਾਂ ਬੋਲਿਆ ਨਹੀਂ ਜਾਂਦਾ, ਪਰ ਉਸ ਇਨਸਾਨ ਦੇ ਚਿਹਰੇ ਨੂੰ ਪਛਾਣਦਾ ਜਿਹੜਾ ਇਸ ਬੰਦੇ ਦਾ ਇਲਾਜ ਕਰਦਾ, ਉਹਦਾ ਨਾਂ ਆ ਗੁਰਪ੍ਰੀਤ ਸਿੰਘ। ਇੱਕ ਤਸਵੀਰ ਹੋਰ ਦਿਖਾਉਣੀ ਚਾਹੁੰਦਾ ਕਿ ਘਰ ਦੀ ਛੱਤ ਡਿੱਗ ਗਈ ਆ ਤੇ ਘਰ ਦੇ ਵਿੱਚ ਜਿਹੜੇ ਬਜ਼ੁਰਗ ਆ ਜਾਂ ਹੋਰ ਫੈਮਿਲੀ ਦੇ ਮੈਂਬਰ ਆ, ਆਹ ਤਰਪਾਲ ਪਾਈ ਹੋਈ ਆ ਤੇ ਉਹਦੇ ਥੱਲੇ ਹੱਦ ਤੋਂ ਵੱਧ ਤੇਜ਼ ਤਿੱਖੀ ਧੁੱਪ ਆ ਇਸ ਸਮੇਂ, ਕਿਉਂਕਿ ਇਸ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਹੜ੍ਹਾਂ ਦੀ ਮਾਰ ਸੀ ਤੇ ਬਹੁਤ ਪਾਣੀ ਦੇ ਕਾਰਨ ਦਾ ਕਰਕੇ ਇੱਥੇ ਸੇਕ ਬਹੁਤ ਜ਼ਿਆਦਾ ਪੈਂਦਾ। ਤੇ ਬਜ਼ੁਰਗ ਸੋਚੋ ਕਿ 90 ਸਾਲ ਦੀ ਉਮਰ ਹੋਣੀ ਤਕਰੀਬਨ। ਬਾਬਾ ਜੀ, 90 ਸਾਲ ਹੀ ਉਮਰ ਤੁਹਾਡੀ?
ਨਹੀਂ ਨਹੀਂ।
ਕਿੰਨੀ ਆ ਜੀ?
100 ਸਾਲ ਹੋਏਗੀ।
100 ਸਾਲ ਉਮਰ ਜੀ।
ਮੈਂ ਤਾਂ ਵੈਸੇ ਗੈਸ ਲਾਇਆ ਸੀ ਕਿ ਬਾਬਾ ਜੀ ਦੀ 90 ਸਾਲ ਉਮਰ ਹੋਊਗੀ, ਪਰ ਬਾਬਾ ਜੀ ਦਾ ਕਹਿਣਾ ਕਿ ਮੇਰੀ ਉਮਰ 100 ਸਾਲ ਦੇ ਕਰੀਬ ਹੈ। ਤੇ ਦੇਖ ਲਓ, ਧੁੱਪ 'ਚ ਬੈਠ ਕੇ ਆਹ ਆਪਣੇ ਤਰਪਾਲ ਪਾਈ ਹੋਈ ਹੈ। ਤਾਂ ਹੱਦ ਤੋਂ ਵੱਧ ਇੱਕ ਹੋਰ ਤਸਵੀਰ ਦਿਖਾਉਣਾ, ਇੱਕ ਤਾਂ ਕਮਰੇ ਦੀ ਛੱਤ ਡਿੱਗ ਗਈ ਆ, ਦੂਸਰੇ ਕਮਰਾ ਵੀ ਦੇ ਹਾਲਾਤ ਵੀ ਬਹੁਤ ਜ਼ਿਆਦਾ ਖਰਾਬ ਨੇ, ਇੱਟਾਂ ਵਿੱਚੋਂ ਨਿਕਲ ਰਹੀਆਂ ਨੇ ਤੇ ਘੁਣ ਖਾ ਗਿਆ ਬਾਲਿਆਂ ਨੂੰ, ਤੇ ਛੱਤ ਇੱਧਰੋਂ ਕੰਧਾਂ ਵੀ ਪਾਟ ਚੁੱਕੀਆਂ ਨੇ। ਤੇ ਦੇਖੋ, ਥੱਲੇ ਫਰਸ਼ ਵੀ ਨਹੀਂ ਆ, ਕੱਚਾ ਥੱਲਿਓਂ ਜ਼ਮੀਨ ਵੀ ਜਿਹੜੀ ਫਰਸ਼ ਵੀ ਨਹੀਂ ਗੀ, ਥੱਲਿਓਂ ਸਿਰਫ ਕੱਚਾ ਹੈ। ਤੇ ਇਹ ਟਰੰਕ ਨੇ, ਇਹ ਜਿਹੜਾ ਕਣਕ ਵਾਲੇ ਜਿਹੜੇ ਡਰਮ ਜਿਨ੍ਹਾਂ ਨੂੰ ਕਹਿ ਦਈਦਾ ਆਪਾਂ, ਉਹ ਨੇ। ਤੇ ਵੀਰ ਜੀ, ਤੁਸੀਂ ਇਸੇ ਪਿੰਡ ਤੋਂ?
ਹਾਂਜੀ, ਇਸੇ ਪਿੰਡ ਤੋਂ ਜੀ।
ਅੱਛਾ ਜੀ।
ਹਾਂਜੀ।
ਤੇ ਪਰਿਵਾਰ ਦੇ ਬਹੁਤ ਮਾੜੇ ਹਾਲਾਤ ਨੇ।
ਹਾਂਜੀ ਹਾਂਜੀ, ਬਿਲਕੁਲ ਜੀ। ਇਹ ਹੜ੍ਹਾਂ ਦੇ ਕਾਰਨ ਜ਼ਿਆਦਾ ਇਹਨਾਂ ਦਾ ਹਾਲਤ ਖਰਾਬ ਹੋ ਗਈ ਆ। ਤੇ ਪਹਿਲਾਂ ਮੀਂਹ ਬੜੇ ਆਉਂਦੇ ਰਹੇ, ਕੱਚਾ ਸੀ, ਛੱਤ ਕੱਚੀ ਸੀ ਤੇ ਉਹ ਪਾਣੀ ਮੀਂਹ ਦਾ ਨਿੱਘ ਨਿੱਘ ਪੈ ਪੈ ਕੇ ਤੇ ਉਹ ਛੱਤ ਡਿੱਗ ਪਈ। ਉਹ ਬਜ਼ੁਰਗਾਂ ਨੂੰ ਬਹੁਤ ਮੁਸ਼ਕਿਲ ਨਾਲ ਉਹਨਾਂ ਨੂੰ ਬਚਾਇਆ ਅਸੀਂ, ਥੱਲੋਂ ਕੱਢਿਆ ਆਪਣਾ, ਰਾਤ ਹੀ ਡਿੱਗੀ ਛੱਤ। ਹਾਂਜੀ, ਤਾਂ ਵੇਖ ਲਓ, ਤੁਸੀਂ ਖੁਦ ਵੇਖ ਲਓ ਹਾਲਾਤ ਕੀ ਬਣੇ ਇਹਦੇ, ਕੋਈ ਹਾਲ ਨਹੀਂ। ਤੇ ਕੋਈ ਅਜੇ ਤੱਕ ਮਦਦ ਵਾਲਾ ਨਹੀਂ।
ਪਿੰਡ ਦੇ ਵਿੱਚੋਂ ਵੀ ਕੋਈ ਮਦਦ ਨਹੀਂ?
ਨਹੀਂ ਨਹੀਂ, ਕੋਈ ਨਹੀਂ ਪਹੁੰਚਿਆ ਇੱਥੇ ਮਦਦ ਵਾਲਾ, ਨਹੀਂ ਜੀ। ਤੇ ਨਾ ਤੇ ਕੋਈ ਸਰਪੰਚ ਕੋਈ ਨਹੀਂ ਮਤਲਬ ਇੱਥੇ ਮਦਦ ਲਈ ਆਇਆ।
ਪਿੰਡ ਦੇ ਮੋਹਤਬਰ ਵਿਅਕਤੀ ਕਿਸੇ ਦੇ ਕੋਲ ਗਏ ਵੀ ਨਹੀਂ, ਕਿਉਂਕਿ ਤੁਹਾਨੂੰ ਪਤਾ NGOs ਹੋ ਗਈਆਂ ਜਾਂ ਫਿਰ ਕਲਾਕਾਰ ਵੀ ਪੈਸੇ ਵੰਡਦੇ।
ਕੋਈ ਕਿਸੇ ਕੋਲ ਨਹੀਂ ਗਏ, ਕੋਈ ਨਹੀਂ ਗਏ ਜੀ। ਹਾਂਜੀ, ਮੋਹਤਬਰ ਕਿਸੇ ਕੋਲ ਨਹੀਂ ਗਏ, ਮਤਲਬ ਕੋਈ ਪਹੁੰਚਿਆ ਨਹੀਂ ਕਿ ਖੁਦ।
ਤੁਹਾਡਾ ਘਰ ਲੱਗੇ ਹੀ ਆ ਨਾ?
ਹਾਂਜੀ, ਲੱਗੇ ਹੀ ਆ, ਖੁਦ ਪਤਾ ਚੱਲਦਾ ਵਾ, ਪਰ ਕੋਈ ਆਇਆ ਹੀ ਨਹੀਂ, ਕੋਈ ਵੇਖ ਕੇ ਵੀ ਕੋਈ ਨਹੀਂ ਗਾਂਹ ਅੱਗੇ ਆ। ਹਾਂਜੀ।
ਤੁਹਾਡੇ ਹਿਸਾਬ ਦੇ ਨਾਲ ਹੁਣ ਪਰਿਵਾਰ ਦੀ ਕਿੱਦਾਂ ਦੀ ਮਦਦ ਹੋਣੀ ਚਾਹੀਦੀ?
ਮਦਦ ਇਹਨਾਂ ਦੀ ਆਪਾਂ ਕੋਈ ਜ਼ਿਆਦਾ ਨਹੀਂ ਚਾਹੁੰਦੇ, ਇਹਨਾਂ ਨੂੰ ਸਿਰ ਲੁਕਾਉਣ ਨੂੰ ਛੱਤ ਮਿਲ ਜੇ ਤੇ ਬਸ। ਅੱਗੇ ਸਰਦੀ ਆਉਣ ਡਈ, ਤੁਹਾਨੂੰ ਪਤਾ ਬਹੁਤ ਮੁਸ਼ਕਲ ਆ। ਬਾਕੀ ਜਿੱਦਾਂ ਦੀ ਇਹਨਾਂ ਦੀ ਕੰਡੀਸ਼ਨ ਆ, ਜੇ ਆਪਣੇ ਦਮ ਤੇ ਇਹ ਸਾਰੀ ਉਮਰ ਵੀ ਜੇ ਘਰ ਬਣਾਉਣ ਲੱਗੇ ਨਹੀਂ ਬਣਨਾ ਇਹਨਾਂ, ਉਹ ਤੁਸੀਂ ਖੁਦ ਵੇਖ ਸਕਦੇ ਹੋ। ਠੀਕ ਹੈ। ਤੇ ਬਾਕੀ ਤੁਹਾਡੇ ਨਾਲ ਕੰਟੈਕਟ ਕਰਕੇ ਤੇ ਮਤਲਬ ਤੁਹਾਡਾ ਇੱਥੋਂ ਤੱਕ ਸਹਿਯੋਗ ਤੁਸੀਂ ਪਹੁੰਚੇ ਤੇ ਅੱਗੇ ਵੀ ਤੁਸੀਂ ਇੰਨੀ, ਅਸੀਂ ਤੇ ਇਹੋ ਬੇਨਤੀ ਕਰਦੇ ਹਾਂ ਕਿ ਅੱਗੇ ਸਹਿਯੋਗ ਸਾਡੇ ਨਾਲ ਦਿਓ ਤੇ ਇਹਨਾਂ ਦਾ ਮਤਲਬ ਘਰ ਬਣ ਜੇ।
ਸੋ ਇਹ ਪਰਿਵਾਰ ਦੇ ਹਾਲਾਤ ਅਸੀਂ ਤੁਹਾਨੂੰ ਦਿਖਾਏ ਆ। ਡੇਰਾ ਬਾਬਾ ਨਾਨਕ ਦੇ ਏਰੀਏ ਦਾ ਸ਼ਾਹਪੁਰ ਜਾਜਨ ਪਿੰਡ ਹੈ। ਜੇ ਕਿਸੇ ਦਾਨੀ ਸੱਜਣ ਨੇ ਆ ਕੇ ਇਹਨਾਂ ਦੇ ਪਿੰਡ ਦੇ ਵਿੱਚ ਹੈਲਪ ਕਰਨੀ ਆ ਤੇ ਇਹ ਘਰ ਦੇਖ ਲੈਣ, ਤੇ ਅਸੀਂ ਨੰਬਰ ਵੀ ਇਹਨਾਂ ਦਾ ਵਿੱਚ ਦੇ ਦੇਵਾਂਗੇ। ਤੇ ਜੇਕਰ ਕਿਸੇ ਨੇ ਗੱਲਬਾਤ ਕਰਨੀ ਆ, ਫੋਨ ਤੇ ਗੱਲ ਕਰਨੀ ਆ, ਤਾਂ ਅਸੀਂ ਸਕਰੀਨ ਤੇ ਨੰਬਰ ਵੀ ਚਲਾ ਦੇਵਾਂਗੇ, ਤਾਂ ਜੋ ਤੁਸੀਂ ਪਰਿਵਾਰ ਦੀ ਸਿੱਧੀ ਹੈਲਪ ਕਰ ਸਕੋ। ਕੋਈ ਵਿੱਚ ਬੰਦਾ ਨਹੀਂ ਹੋਊਗਾ, ਡਾਇਰੈਕਟ ਪਰਿਵਾਰ ਨੂੰ ਮਿਲੋ, ਪਰਿਵਾਰ ਦੇ ਨਾਲ ਆ ਕੇ ਗੱਲਬਾਤ ਕਰੋ ਤੇ ਇਹਨਾਂ ਦੀ ਹੈਲਪ ਕਰੋ। ਮੈਂ NGO ਨੂੰ, ਸਮਾਜ ਸੇਵੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਇੱਕ ਵਾਰੀ ਪਰਿਵਾਰ ਦੇ ਆ ਕੇ ਹਾਲਾਤ ਦੇਖੋ, ਜੋ ਵੀ ਤੁਹਾਡੇ ਕੋਲ ਇਹਨਾਂ ਦੀ ਹੈਲਪ ਕਰ ਹੁੰਦੀ ਹੋਈ ਉਹ ਜ਼ਰੂਰ ਕਰਨਾ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਦਿਓ, ਜ਼ਰੂਰ ਦਿਓ। ਦੇਖਦੇ ਰਹੋ TV NRI।